ਤੇ ਬਾਕੀ ਜਿਹੜੇ ਹੋਰ ਕ੍ਰਿਮੀਨਲਸ ਦੇ ਉੱਤੇ ਕਸੀ ਹੋਈ ਹੈ ਔਰ ਜਿਹੜੇ ਕਿ ਬੜੇ ਇੱਕ ਨੋਟੋਰੀਅਸ ਕਾਰਟਲ ਨੂੰ ਬਿਲੋਂਗ ਕਰਦੇ ਨੇ ਜਿਹੜਾ ਕਿ ਇੰਟਰਨੈਸ਼ਨਲ ਸਮਗਲਿੰਗ ਆਪਾਂ ਇਹਨੂੰ ਘੜਾ ਡਰਗ ਮਨੀ ਅਸੀਂ ਬਰਾਮਦ ਕੀਤੀ ਹੈ ਇੱਕ ਸਾਡੀ ਟੀਮ ਜਿਸ ਵਿੱਚ ਮੈਡਮ ਡਾਕਟਰ ਦਰਪਨ ਆਲੂ ਵਾਲੀ ਹੈ ਜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਤਾ ਨੇ ਜਿੱਤੇ ਅਸੀਂ ਸਪੈਸ਼ਲ ਡਰਾਈਵ ਜਿਹੜੀ ਹੈ ਉਹ ਡਰਗਸ ਦੇ ਉੱਤੇ ਤੇ ਬਾਕੀ ਜਿਹੜੇ ਹੋਰ ਕ੍ਰਿਮੀਨਲਸ ਦੇ ਉੱਤੇ ਕਸੀ ਹੋਈ ਹੈ ਔਰ ਸਪੈਸ਼ਲ ਕੈਂਪੇਨ ਲਾਂਚ ਕੀਤੀ ہوئی ਹੈ ਉਹ ਬੜੀ ਵੱਡੀ ਕਾਮਯਾਬੀ ਮਿਲੀ ਹੈ ਅਜ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਉਹਦੇ ਦੋ ਡਰੱਗਸ ਸਮਗਲਰ ਜਿਹੜੇ ਕਿ ਬੜੇ ਇੱਕ ਨੋਟੋਰੀਅਸ ਕਾਰਟਲ ਨੂੰ ਬਿਲੋਂਗ ਕਰਦੇ ਨੇ ਜਿਹੜਾ ਕਿ ਇੰਟਰਨੈਸ਼ਨਲ ਸਮਗਲਿੰਗ ਆਪਾਂ ਇਹਨੂੰ ਕਾਰਟਲ ਕਹਿ ਸਕਦੇ ਹਾਂ ਉਹਨਾਂ ਨੂੰ ਗਿਫਤਾਰ ਕਰਕੇ 4 ਕਿਲੋ ਹੀਰੋਇਨ ਤੇ 3 ਲੱਖ ਰੁਪਿਆ ਡਰੱਗ ਮਨੀ ਅਸੀਂ ਬਰਾਮਦ ਕੀਤੀ ਹੈ ਇਹ ਸਾਡੀ ਟੀਮ ਜਿਹੱਚ ਮੈਡਮ ਡਾਕਟਰ ਦਰਪਨ ਆਲੂ ਵਾਲੀ ਆ ਜੀ ਐਸਪੀ ਸੁਰਿੰਦਰ ਜੀ ਸਤਨਾਮ ਸਿੰਘ ਸਾਡੇ ਐਸਐਚਓ ਗੇਟ ਹਕੀਮਾ ਤੇ ਸਾਰੇ ਉਹਨਾਂ ਦੇ ਨਾਲ ਟੀਮ ਨੇ ਬੜਾ ਅੱਛਾ ਇਹ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਜਿਹੜੀ ਮੇਨ ਗੱਲ ਹੈ ਜਿਹੜੇ ਦੋਨੋਂ ਦੋਸ਼ੀ ਫੜੇ ਗਏ ਨੇ ਇੱਕ ਆਕਾਸ਼ਦੀਪ ਸਿੰਘ ਏਲੀਅਸ ਆਕਾਸ਼ ਹੈ 24 ਸਾਲ ਦਾ 12ਵੀਂ ਤੱਕ ਪੜਿਆ ਹੈ ਦੂਜਾ ਹੈਗਾ ਕੁਲਜੀਤ ਸਿੰਘ ਏਲੀਅਸ ਗੋਰਾ 27 ਸਾਲ ਦਾ 12ਵੀਂ ਪਾਸ ਹੈ ਵੀ ਇਹ ਦੋਨੋਂ ਸਰਾਏ ਅਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਨੇ ਔਰ ਇੱਕ ਦੇ ਖਿਲਾਫ ਲਾਈ ਝਗੜੇ ਦਾ ਪਰਚਾ ਦਰਜ ਹੈ ਜਿਹੜਾ ਆਕਾਸ਼ਦੀਪ ਹੈ ਔਰ ਦੂਜੇ ਦੇ ਖਿਲਾਫ ਐਨਡੀਪੀਐਸ ਦਾ ਕੁਲਜੀਤ ਗੋਰੇ ਦੇ ਖਿਲਾਫ ਪੰਚਕੁੱਲੇ ਚ ਦਰਜ ਹੈ ਜਿਹੜੀ ਇੰਪੋਰਟੈਂਟ ਗੱਲ ਇਹਦੇ ਚ ਇਹ ਹੈ ਕਿ ਪਾਕਿਸਤਾਨ ਬੇਸ ਸਮਗਲਰਸ ਨਾਲ ਇਹਨਾਂ ਦੇ ਬੜਾ ਕਲੋਜ਼ ਲਿੰਕ ਬਣਾਇਆ ਹੋਇਆ ਸੀ ਔਰ ਰੈਗੂਲਰ ਡਰੋਨ ਡਰਾਪਿੰਗ ਨਾਲੇ ਕਨਸਾਈਨਮੈਂਟਸ ਪੁਸ਼ ਕਰ ਰਹੇ ਸੀ ਜੋ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਔਰ ਜਦੋਂ ਮੁੱਢਲੀ ਗੱਲ ਤੋਂ ਇਹ ਵੀ ਗੱਲ ਅੱਗੇ ਸਾਹਮਣੇ ਆਈ ਹੈ ਕਿ ਸਰਾਏ ਅਮਾਨਤ ਖਾਨ ਦੇ ਗੁਰਪ੍ਰੀ ਤੇ ਇਲੀਅਸ ਗੋਪਾ ਉਹ ਬੜਾ ਕਿੰਗਪਿੰਨ ਹੈ ਇਸ ਕਾਟਲ ਦਾ ਇਹ ਉਹ ਬੰਦਾ ਜਿਹੜਾ ਚੀਤਾ ਇੱਕ ਫੜਿਆ ਗਿਆ ਸੀਗਾ ਰਣਜੀਤ ਐਲੀਅਸ ਚੀਤਾ 500 32 ਕਿਲੋ ਹਿਰੋਇਨ ਆਈਸੀਪੀ ਅਟਾਰੀ ਤੋਂ ਫੜੀ ਗਈ ਸੀ 2019 ਦੇ ਵਿੱਚ ਜਿੱਦੀ ਕਿ ਤਫਤੀਸ਼ ਐਨਆਈਏ ਕਰ ਰਹੇ ਨੇ ਉਹਨਾਂ ਦੇ ਵਿੱਚ ਇਹ ਬੰਦਾ ਵੌਂਟਡ ਹੈ ਔਰ ਇਹਦੇ ਚ ਜਿਹੜਾ ਗੁਰਪ੍ਰੀਤ ਗੋਪਾ ਹੈ ਇਹਦੇ ਲਿੰਕ ਜੀ ਇਹ ਕਜ਼ਨ ਵਗੈਰਾ ਹੈਗੇ ਜਿਹੜੇ ਮੁੰਡੇ ਆਪਾਂ ਫੜੇ ਨੇ ਆਕਾਸ਼ਦੀਪ ਵਗੈਰਾ ਉਦੇ ਪਰਿਵਾਰ ਦੇ ਹੀ ਬੰਦੇ ਆ ਦੂਜੀ ਗੱਲ ਇੰਪੋਰਟੈਂਟ ਇਹਦੇ ਵਿੱਚ ਇਹ ਆਈ ਹੈ ਕਿ ਇਹਨਾਂ ਨੇ ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ਆਪਣਾ ਅੱਡਾ ਬਣਾਇਆ ਹੋਇਆ ਸੀ ਰੈਂਟਡ ਹਾਊਸ ਦੇ ਵਿੱਚ ਉਹਦਾ ਨਾਮ ਅਸੀਂ ਤਾਂ ਨਹੀਂ ਲੈ ਰਹੇ ਬਿਕੋਜ਼ ਉਹਨੂੰ ਅਸੀਂ ਇੰਪੋਰਟੈਂਟ ਉਹਦੇ ਤੇ ਆਪਰੇਸ਼ਨ ਚੱਲਣਾ ਉੱਥੇ ਕਮਰਾ ਕਿਰਾਏ ਤੇ ਲੈ ਕੇ ਸਟਾਕ ਕਰ ਰਹੇ ਸੀ ਡਰੱਗਸ ਆਪਣੇ ਤੋਂ ਕਾਫੀ ਦੂਰ ਪੈਂਦਾ ਡਿਸਟ੍ਰਿਕਟ ਪਰ ਪਹਿਲੀ ਵਾਰ ਇਹ ਮੋਡਸ ਪ੍ਰੈਂਡ ਹੀ ਆਇਆ ਕਿ ਜੇ ਬੰਦਾ ਰਹਿਣ ਵਾਲਾ ਤਰਨਤਾਰਨ ਦਾ ਤੇ ਉਹ ਦੂਜੇ ਜ਼ਿਲ੍ਹੇ ਜਾ ਕੇ ਕਿਰਾਏ ਤੇ ਆਮਨਾ ਰਹਿ ਰਿਹਾ ਸ਼ਹਿਰ ਦੇ ਵਿੱਚ ਉੱਥੇ ਹੀ ਉਹ ਆਪਣੀ ਜਿਹੜੀ ਹੈ ਡਰੱਗ ਵਗੈਰਾ ਦੀ ਉੱਥੇ ਸਟਾਕ ਉੱਥੇ ਰੱਖਦਾ ਸੀ ਸੋ ਜਿਹੜੀ ਇਹ ਬੇਸਿਕ ਗੱਲ ਹੈ ਇਹਦੇ ਵਿੱਚ ਜਿਹੜੇ ਐਂਗਲ ਦੇਖਣ ਵਾਲੇ ਆ ਇਹਨਾਂ ਦੇ ਪਾਕਿਸਤਾਨ ਬੇਸ ਸਮਗਲਰਸ ਦੇ ਕੁਝ ਨਾਮ ਆਏ ਆ ਪਲੱਸ ਇੰਡੀਅਨ ਕੰਟੈਕਟਸ اور ਗੁਰਪ੍ਰੀਤ ਐਲੀਅਸ ਗੋਪਾ ਜਿਹੜਾ ਕਿ ਉਸ ਪੁਰਾਣੀ ਕਨਸਾਈਨਮੈਂਟ ਤੇ ਵੀ ਵਾਂਟਡ ਹੈ ਇਹਦੇ ਤੋਂ ਇਹ ਕਲੀਅਰ ਹੋ ਰਿਹਾ ਹੈ ਕਿ ਇਹ ਬੰਦਾ ਅਜੇ ਵੀ ਦੁਬਾਰਾ ਐਕਟਿਵ ਹੋਇਆ ਪਿੱਛੇ ਜੇ ਇਹ ਗੱਲ ਵੀ ਆਈ ਸੀਗੀ ਕਨਫਰਮ ਨਹੀਂ ਹੋ ਸਕੀ ਕਿ ਮਲੇਸ਼ੀਆ ਸ਼ਹਿਰ ਚਲਾ ਗਿਆ ਸੀ 2.25 ਸਾਲ ਪਹਿਲਾਂ ਪਰ ਉਹ ਕਿੰਨੀ ਗੱਲ ਸੱਚੀ ਸੀ ਜਾਂ ਨਹੀਂ ਸੀ ਉਹ ਗੱਲ ਅਸੀਂ ਇਹਨਾਂ ਤੋਂ ਵੈਰੀਫਾਈ ਕਰ ਰਹੇ ਹਾਂ ਔਰ ਸਾਡਾ ਜਿਹੜਾ ਨੈਕਸਟ ਜਿਹੜਾ ਆਪਰੇਸ਼ਨ ਚੱਲ ਰਿਹਾ ਉਹਦੇ ਵਿੱਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਵੀ ਇੱਥੇ ਅਰੈਸਟ ਹੋਣਗੀਆਂ ਔਰ ਹੋਰ ਰਿਕਵਰੀਜ਼ ਹੋਣਗੀਆਂ ਜਿਵੇਂ ਜੋ ਕਿ ਤੁਹਾਨੂੰ ਮੈਂ ਸ਼ੇਅਰ ਕੀਤੀ ਕਿੱਥੋਂ ਬੋਲੋ ਸਾਹਿਬ ਇਹਨਾਂ ਨੂੰ ਪੜਿਆ ਗਿਆ ਜੀ ਇਹ ਬੀ ਬਲਾਕ ਜਿਹੜਾ ਹੈਗਾ ਜੀ ਗੇਟ ਨੰਬਰ 2 ਗੇਟ ਅਕੀਮਾ ਦਾ ਏਰੀਆ ਉੱਥੋਂ ਫੜਾਇਆ ਸੀ ਸਰ ਜਿਹੜੇ ਮਲੇਸ਼ੀਆ ਚਲੇ ਗਏ ਸੀਗੇ ਇਹਨਾਂ ਦਾ ਇੱਕ ਕਨੈਕਸ਼ਨ ਸੀਗਾ ਲੁਧਿਆਣਾ ਦੇ ਵੀ ਬਲਾਸਟ ਹੋਇਆ ਸੀ ਉਹ ਵੀ ਇਹਦੇ ਵਿੱਚ ਮਲੇਸ਼ੀਆ ਦੇ ਵਿੱਚੋਂ ਲਿਆਂਦਾ ਸੀਗਾ ਇੱਕ ਮੁਲਜ਼ਮ ਐਮਆਈਏ ਵੀ ਕਰ ਰਿਹਾ ਸੀ ਰਾਮ ਸਰ ਪੁੱਛ ਵੀ ਐਸਟੀਐਫ ਵੀ ਉਹ ਵੀ ਕੋਈ ਕਨੈਕਸ਼ਨ ਹੈਗਾ ਨਹੀਂ ਨਹੀਂ ਉਹ ਚੀਜ਼ ਹੋਰ ਸੀਗੀ ਉਹ ਇਹ ਤਾਂ ਡੈਫੀਨੇਟਲੀ ਮਤਲਬ ਮੈਨੂੰ ਤਾਂ ਲੱਗਦਾ ਕਿ ਜਾਣ ਕੇ ਹੀ ਮਲੇਸ਼ੀਆ ਦਾ ਨਾਮ ਬਣਾ ਲਿਆ ਲੋਕਾਂ ਦੇ ਵਿੱਚ ਇੱਕ ਮਿਸਕਨਸੈਪਸ਼ਨ ਤਿਆਰ ਕਰਨ ਨੂੰ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰਾ ਸਾਡਾ ਨੈਕਸਟ ਟਾਰਗੇਟ ਇਹੀ ਹੈ ਕਿ ਗੁਰਪ੍ਰੀਤ ਗੋਪੀ ਨੂੰ ਆਪਾਂ ਅਰੈਸਟ ਕਰੀਏ 532 ਕਿਲੋ ਹੈਰਨ ਦੇ ਵਿੱਚ ਇਹਦੀ ਭੂਮਿਕਾ ਕੀ ਸੀਗੀ ਇਹਦੀ ਭੂਮਿਕਾ ਚੀਤੇ ਦੇ ਨਾਲ ਇਹ ਸੀਗੇ ਜੀ ਇਹ ਸਾਰੇ ਤੇ ਇਹਦਾ ਫਾਦਰ ਜਿਹੜਾ ਜਸਵੀਰ ਸਿੰਘ ਉਹ ਇਸ ਕੇਸ ਗੋਪੇ ਦਾ ਫਾਦਰ ਜਸਵੀਰ ਸਿੰਘ ਗ੍ਰਿਫਤਾਰ ਹੋ ਕੇ ਹੁਣ ਜਮਾਨਤ ਤੇ ਹੈ ਤੇ ਭਰਾ ਇਹਦਾ ਹਰਪ੍ਰੀਤ ਏlias ਹੈਪੀ ਉਹ ਵੀ ਪਕੜਾ ਉਸ ਕੇਸ ਚ ਇਕੱਠੇ ਕੰਮ ਕਰਦੇ ਸਾਰੇ ਮਤਲਬ ਫੈਮਿਲੀ ਕਰ ਰਹੀ ਸੀ ਔਰ ਆਕਾਸ਼ ਇਹਦਾ ਇਹ ਵੀ ਫਰਸਟ ਕਜ਼ਨ ਹੈ ਜਿਹੜਾ ਆਪਾਂ ਫੜਿਆ ਖਾਨਦਾਨੀ ਇਸ ਮਗਲਦ ਮੇ ਆਪਾ ਕਹਿ ਸਕਦੇ ਆ ਜੀ ਸਰ ਇਹਨਾਂ ਦਾ ਰਿਲੇਟਿਵ ਹੈ ਜਾਂ ਦੂਜਾ ਜਿਹੜਾ ਜਿਹੜਾ ਦੱਸਿਆ ਗੋਰਾ ਜਿਹੜਾ ਦੱਸਿਆ ਉਹ ਵੀ ਇਹਦਾ ਰਿਲੇਟਡ ਹੈ ਗੋਰੇ ਦਾ ਮਤਲਬ ਕਿਹਨਾਂ ਚੋਂ ਕਹਿ ਸਕਦੇ ਆ ਆਪਾਂ ਬਟ ਡਾਇਰੈਕਟ ਦਾ ਕਾਸ਼ ਹੀ ਹੈ ਪਹਿਲਾਂ ਕਿੰਨੀ ਦੇਰ ਤੋਂ ਸਾਰੇ ਕੰਮ ਕਰ ਰਹੇ ਸੀ ਉਹ ਪ੍ਰੋਕਸੀ ਇਹ ਕਹਿ ਰਹੇ ਵੀ ਅਸੀਂ 4-5 ਮਹੀਨਿਆਂ ਤੋਂ ਕਾਫੀ ਐਕਟਿਵ ਸੀਗੇ ਸਪੈਸ਼ਲੀ ਤਰਨਤਨ ਏਰੀਆ ਦੇ ਵਿੱਚ ਕੋਈ ਡਿਲੀਵਰੀ ਬੁਖਤਾਈ ਵੀ ਉਹਨਾਂ ਨੇ ਕੁਝ ਉਹ ਸਾਰੀਆਂ ਸੀ ਡਿਸਕਸ ਕਰ ਰਹੇਗੇ ਜੀ ਲੇਟਰ ਔਨ बिकॉज ਇਹ ਇਮੀਡੀਏਟ ਅਰੈਸਟ ਹੈ ਔਰ ਉਹਦੇ ਚ ਫਿਰ ਜੇ ਆਪਾਂ ਰੀਵील ਕਰਦੇ ਆ ਤਾਂ ਉਹ ਗੱਲ ਕਾਫੀ ਡਿਲੀਕੇਟ ਹੋਣ ਦਾ ਡਰ ਹੈ ਸਭੇ ਸਟੋਰ ਕਰ ਰਹੇ ਸੀ ਡਰਗਸ ਤੇ ਕੀ ਇਹਨਾਂ ਦਾ ਮੋਡਲ ਸੀ ਕਿਵੇਂ ਇਹਨਾਂ ਸਪਲਾਈ ਕਰਦੀ ਸੀ ਕੋਈ ਡਾਇਰੈਕਸ਼ਨ ਲੈਂਦੇ ਸੀ ਇਹ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਾ ਸਿਸਟਮ ਇਹੀ ਹੁੰਦਾ ਹੈ ਕਿ ਆਪਣੇ ਕਲਾਇੰਟਸ ਇਹਨਾਂ ਦੇ ਜਿਵੇਂ ਜਿਵੇਂ ਡਾਇਰੈਕਸ਼ਨਾਂ ਆਉਂਦੀਆਂ ਆਜ ਕੱਲ ਵਰਚੁਅਲ ਨੰਬਰ ਯੂਜ਼ ਕਰਦੇ ਜੰਗੀ ਐਪ ਯੂਜ਼ ਕਰ ਰਹੇ ਸੀ ਇਹ ਇਹ ਵੀ ਇੱਕ ਨਵੀਂ ਚੀਜ਼ ਇਹਦੇ ਚ ਇਸ ਮੋਡਿਊਲ ਚ ਵੀ ਆਈ ਹੈ ਜੰਗੀ ਜੰਗੀ ਐਪ ਕਹਿੰਦੇ ਉਹਨੂੰ ਉਹਦੇ ਤੇ ਪਾਕ ਬੇਸਡ ਸਮਗਲਰਸ ਨਾਲ ਲਿੰਕਡ ਸਿਗੇ ਸਰ ਇਹ ਜਿਹੜੀ ਹੈਰੋਇਨ ਰੀਸੈਂਟਲੀ ਆਈ ਕਿਵੇਂ ਕੋਡ ਲੱਗਾ ਵਾ ਸਿਕਿਉਰਟੀ ਵੀ ਕਾਫੀ ਹੈ ਤੁਹਾਡੀ ਵੀ ਨਾਕੇ ਬੰਦੀ ਹੈ ਪੈਰਾਮੈਟਿਕ ਪ੍ਰੋਸੈਸ ਵੀ ਨੇ ਕਿ ਬਿਨਾ ਮਗੋਂ ਅਗਰ ਕਿਸੇ ਕੇ ਰੀਸੈਂਟਲੀ ਆਈ ਯਾਰ ਕੁਝ ਰੀਸੈਂਟਲੀ ਵੀ ਆਈ ਹੈ ਬੇਸਿਕਲੀ ਸਾਰੀ ਆਇਆ ਤਾਂ ਬਾਰਡਰ ਇੰਟਰਨੈਸ਼ਨਲ ਬਾਰਡਰ ਦੇ ਥਰੂ ਹੀ ਆਈ ਹੈ ਥਰੂ ਡਰੋਨ ਡਰਾਪਿੰਗ ਹੈ ਮੈਂ ਤੁਹਾਨੂੰ ਦੱਸਿਆ ਹੈ ਕਿ ਉਹਦੇ ਚ ਇਹ ਤਾਂ ਮਤਲਬ ਆਈ ਗਿੱਟ ਕ੍ਰੈਡਿਟ ਟੂ आवर ਟੀਮ ਕਿ ਇਹਨਾਂ ਨੇ ਇਹਨਾਂ ਨੂੰ ਡਿਵੈਲਪ ਕਰਕੇ ਤੇ ਜਲਦੀ ਕਾਬੂ ਕਰਕੇ ਰਿਕਵਰੀ ਵੀ ਹੋ ਗਈ ਹੈ ਐਂਡ ਇਟ ਇਜ਼ ਅ ਸਿਗਨੀਫੀਕੈਂਟ ਰਿਕਵਰੀ ਔਰ ਦੇਖਦੇ ਹੋਏ ਕਿ ਬੰਦਿਆਂ ਦਾ ਬੈਕਗ੍ਰਾਉਂਡ ਕਿਹਦਾ ਹੈ ਔਰ ਕਿਸ ਤਰ੍ਹਾਂ ਇਹ ਬੰਦੇ ਕਿੰਨੇ ਨੈਟਵਰਕ ਚ ਪੁਰਾਣੇ ਜੁੜੇ ਹੋ 2019 ਤੋਂ ਕੀ ਬੰਦੇ ਭੱਜੇ ਹੋਏ ਹਨ ਜੋ ਜੇ ਫੜੇ ਨਹੀਂ ਗਏ ਸੋ ਸਾਡਾ ਫੋਕਸ ਹੁਣ ਨੈਕਸਟ ਉਸੇ ਤੇ ਰਹੇਗਾ ਸਰ ਪੁਰਾਣਾ ਕੰਮ ਕਰਦੇ ਨੇ ਉਹ ਸਾਡਾ ਜਿਹੜਾ ਗਿਆ ਉਹ ਕਹ ਰਿਹਾ ਜੀ ਮਲੇਸ਼ੀਆ ਚਲਾ ਗਿਆ ਲੇਕਿਨ ਇਹਨਾਂ ਦੀ ਉਹਨਾਂ ਦੀ ਉਹ ਪ੍ਰੀਲੀਮਿਨਰੀ ਜਿਹੜੀ ਪੁੱਛ ਕੇ ਛੋਈਏ ਤਾਂ ਪਤਾ ਚੱਲੇਗਾ ਕਿ ਗੋਪਾਏ ਸ਼ੇਅਰ ਹੋਲੀ ਆ ਔਰਿੰਗ ਦੇਖੋ ਸਾਨੂੰ ਇਹੀ ਪਤਾ ਲੱਗਿਆ ਕਿ ਤਰਨਤਰ ਨੇਰੀਏ ਚ ਉਹਦੀ ਮੂਵਮੈਂਟ ਇਹੀ ਹੈ ਉਹ ਅਜੇ ਪਰ ਇਟ ਇਜ਼ ਟੂ अर्ਲੀ ਟੂ ਸੇ ਸਰ ਪੁਰਾਣਾ ਕੰਮ ਕਰਦੇ ਆ ਤੇ ਇਹਨਾਂ ਦੀ ਇਹ ਘਰਬਾੜ ਕਿਸ ਤਰ੍ਹਾਂ ਦੀ ਸਰ ਉਹ ਹੁਣ ਚੈੱਕ ਕਰਾਂਗੇ ਜੀ ਸਾਰਾ ਕਿਉਂਕਿ ਸਾਡੇ ਏਰੀਆ ਦੇ ਤਾਂ ਰਹਿਣ ਵਾਲੇ ਹੀ ਨਹੀਂ ਐ ਅਸੀਂ ਸਾਰਾ ਉੱਥੇ ਜਾ ਕੇ ਟੀਮ ਉਹ ਸਾਰਾ ਫਾਈਨੈਂਸ਼ ਡਰਗ ਮਨੀ ਵਗੈਰਾ 3 ਲੱਖ ਰੁਪਏ ਜੀ ਹੋਰ ਸਰ ਬੋਲਰ ਸਾਹਿਬ ਨੇ ਇਹਨਾਂ ਨੇ ਕੈਰੀ ਕੀਤਾ ਸੀ ਸਮਾਨ ਨਾਲ ਹੀ ਕਿਹਾ ਉੱਥੇ ਜਾ ਕੇ ਜਿੱਥੇ ਜਿੱਥੇ ਜੱਪ ਕਰ ਬਿਲਕੁਲ ਇਹਨਾਂ ਦੀ ਰਿਕਵਰੀ ਨਾ ਤੋਂ ਹੀ ਹੋਈ ਹੈ ਜੀ ਔਰ ਮੇਨ ਗੱਲ ਤੇ ਇਹ ਹੀ ਹੈ ਕਿ ਜਿਹੜਾ ਨੈਟਵਰਕ ਇੰਨਾ ਸਟਰੋਂਗ ਅੰਡਰਡੈਟेक्टेड ਚੱਲ ਰਿਹਾ 2019 ਦਾ ਉਹਨੂੰ ਬ੍ਰੇਕ ਕਰਨਾ ਬੜਾ ਜ਼ਰੂਰੀ ਹੈ ਬਟ ਇਟ ਇਜ਼ ਅ ਗੁੱਡ ਬ੍ਰੇਕਥਰੂ ਸਰ ਇਹਨਾਂ ਦੀ ਪ੍ਰੋਪਰਟੀ ਅਟੈਚ ਕੀਤੀ ਰਹੀ ਹੈ ਜੀ ਹਾਂ ਜੀ ਬਿਲਕੁਲ ਫਾਈਨੈਂਸ਼ੀਅਲ ਵੀ ਤੇ ਪ੍ਰੋਪਰਟੀ ਫ੍ਰੀਜ਼ਿੰਗ ਵੀ ਹੋਏਗੀ ਅੰਡਰ ਐਨਡੀਪੀਐਸ ਐਕਟ ਸਭ ਜਿੱਥੇ ਰਹ ਰਹੇ ਸੀ ਜਿਸਮਖਾਨ ਵਿੱਚ ਹੋਰ ਵੀ ਸਾਰੇ ਨਵਾਬ ਨੇ ਨਹੀਂ ਨਹੀਂ ਇਹ ਰਿੰਡਪੁੰਡ ਦੇ ਵਿੱਚ ਹੀ ਆਪਣੇ ਅਜੇ ਤੱਕ ਰਹ ਰਹੇ ਸੀ ਕਿਉਂਕਿ ਇਹਨਾਂ ਦੇ ਖਿਲਾਫ ਬਹੁਤੇ ਮੁਕਦਮੇ ਹੈ ਨਹੀਂ ਸੀ ਜਮਾਨਤਾਂ ਜੂਨਤਾਂ ਤੇ ਆਏ ਹੋਏ ਕਦੇ ਜੀ ਵਾਂਟਡ ਸੀਗੇ ਦੂਰੋਂ ਹੁਣ ਪੰਚਕੁੱਲੇ ਦਾ ਮੁਕੱਦਮਾ ਹੈ ਕਿਥੇ ਲੜਾਈ ਝਗੜੇ ਦਾ ਸੀ ਖੱਪੇ ਸੱਜੇ ਰਹ ਰਹੇ ਸੀ ਕਿ ਅੰਮ੍ਰਿਤਸਰ ਸ਼ਹਿਰ ਨਾਲ ਨਹੀਂ ਸੀ ਨਾ ਤਲਕ ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ੱਡਾ ਬਣਾਇਆ ਹੋਇਆ ਸੀ ਉੱਥੇ ਗਾਇਬ ਗਾਇਬ ਆਪਣੇ ਚਲੇ ਜਾਂਦੇ ਸੀ ਤੂੰ ਕਾਨੂੰਨ ਤੋਂ ਬਚਣ ਵਾਸਤੇ ਥੇਲਾ ਕੋਈ ਕਾਸ਼ ਬਲੋ ਸਾਹਿਬ ਆਇਆ ਸਾਹਮਣੇ ਜਿਵੇਂ ਇਹ ਥੇਲਾ ਨਹੀਂ ਆਇਆ ਜੀ ਕੋਈ ਆਇ ਇਹ ਤਾਂ ਡਾਇਰੈਕਟਲੀ ਹੈਗਾ ਐਕ੍ਰੋਸ ਦਾ ਬਾਰਡਰ ਸਰ ਸਰਗੋਯਾ ਦਿਨੰਦਰਾਮ ਕੀ ਵੀ ਹੋਈ ਹੈ ਇਸਮੇਂ ਨਹੀਂ ਉੱਥੇ ਆਰ ਵਾਲਾ ਕੰਮ ਨਹੀਂ ਆਇਆ ਇਹਦੇ ਵਿੱਚ ਕੋਈ ਵੀ ਜੀ ਹੁਣ ਅੱਗੇ ਆਪਾਂ ਦੇਖਦੇ ਹਾਂ ਜਿਵੇਂ ਜਿਵੇਂ ਅੱਗੇ ਡਿਵੈਲਪ ਹੋਏਗੀ ਔਰ ਆਪਰੇਸ਼ਨ ਦੇ ਜਿਹੜੇ ਕਰ ਰਹੇ ਸੀ ਕਿ ਉਹਨਾਂ ਦੇ ਉਹਨਾਂ ਨੇ ਕੋਈ ਡਾਕੂਮੈਂਟ ਜਮਾ ਨਹੀਂ ਕਰਵਾਏ ਸੀਗੇ ਜੀ ਜਿਹਨਾਂ ਦੇ ਘਰ ਚ ਲੈ ਰਹੇ ਸੀਗੇ ਯਾਰ ਉਹ ਦੇਖਦੇ ਆ ਨਾ ਉਹ ਡਿਸਟ੍ਰਿਕਟ ਦੂਜਾ ਜਿੱਥੇ ਟੀਮ ਜਾ ਰਹੀ ਹੈ ਉੱਥੇ ਜੋ ਜਾਪਤਾ ਲੱਗਿਆ ਆ ਤੇ ਉਸ ਦੇ ਮੱਦੇ ਨਜ਼ਰ ਰੱਖਦੇ ਹੋ ਨਾ ਹਥਿਆਰ ਜਿਹੜੇ ਆ ਕੁਝ ਲੋਕਾਂ ਵੱਲੋਂ ਜਮ੍ਹਾਂ ਨਹੀਂ ਕਰਵਾਏ ਜਾਈ। ਉਸ ਵੀ ਇੱਕ ਪੱਖੋਂ ਜਿਹੜੀ ਅਪੀਲ ਕਰ ਦਿੱਤੀ ਜਾਵੇ ਸਾਰਾ মিডিਆ ਹਾਜ਼ਰ ਆ। ਦੇਖੋ ਅਸੀਂ ਤਾਂ ਸਾਰਿਆਂ ਨੂੰ ਮੈਂ ਪਹਿਲਾਂ ਹੀ ਜੋ ਮਾਨਜੋ ਕਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੂੰ ਦੀ ਸਟ੍ਰਿਕਟ ਕੰਪਲਾਈਂਸ ਕਰ ਰਹੇ ਆਂ ਔਰ ਕਰਨੀ ਪੈਣੀ ਆ ਸਭ ਨੂੰ। ਤੇ ਇਹਦੇ 'ਚ ਜੇ ਕਿਸੇ ਦੀ ਪ੍ਰੋਬਲਮ ਹੈ ਜਾਂ ਕਿਸੇ ਨੂੰ ਸਿਕਿਉਰਿਟੀ ਦਾ ਥ੍ਰੈਟ ਉਹਦੇ ਵਾਸਤੇ ਸਕ੍ਰੀਨਿੰਗ ਕਮੇਟੀ ਐਸ ਪਰ ਇਨਸਟਰਕਸ਼ਨਸ ਆਫ ਦੀ ਈਸੀਆਈ ਉਹ ਹੈਗੀ ਆ ਆਪਣੀ ਐਪਲੀਕੇਸ਼ਨ ਦੇ ਸਕਣਗੇ ਉਹ ਈਵੈਲਿਊਏਟ ਕਰਨਗੇ ਕਿ ਉਹਨਾਂ ਨੂੰ ਬਾਕੀ ਲੋੜ ਹੈ ਦਨ ਉਹ ਐਗਜ਼ੈਂਟਡ ਕੈਟਾਗਰੀ ਜਾ ਰਹੇ ਬਟ ਬਾਕੀਆਂ ਦੀ 100% ਅਸੀਂ ਕਰਾਉਣੀ ਕਰਾਉਣੀ ਹੈ ਡਿਪੋਜ਼ਿਟ ਆਲਰੇਡੀ 30% ਆਪਣੀ ਕਮਿਸ਼ਨੇਟ ਦੀ ਹੋ ਚੁੱਕੀ ਹੈ ਕੱਲ ਕੱਲ ਤੱਕ ਤੇ ਉਹਦੇ ਚ ਹੋਰ ਡੇ ਟੂ ਡੇ ਕੈਂਪੇਨ ਚੱਲ ਠੀਕ ਹੈ ਥੈਂਕ ਯੂ ਥੈਂਕ ਯੂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ